ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਬਾਹਰ ਮੀਂਹ ਵੀ ਪੈ ਰਿਹਾ ਹੈ, ਬਹੁਤ ਜ਼ਿਆਦਾ ਠੰਡ ਹੋ ਗਈ ਆ। ਤੇ ਮੰਮੀ ਹੁਣੀ ਸਾਨੂੰ ਕਹੀ ਜਾਂਦੇ ਸਵੇਰ ਦੇ ਕਿਸੇ ਨਹਾ ਲਓ ਨਹਾ ਲਓ, ਤੇ ਆਪ ਹੁਣ ਨਹਾ ਲਿਆ ਆ ਤੇ ਉਸ ਤੋਂ ਬਾਅਦ ਸਿਰ ਵੀ ਠਰਦਾ ਪਿਆ। ਦੇਖੋ ਮੰਮੀ ਦਾ ਰਿਐਕਸ਼ਨ ਹੁਣ ਕੀ ਆ। ਕਿੱਦਾਂ ਫੇਰ ਨਹਾ ਕੇ ਕਿੱਦਾਂ ਲੱਗਦਾ?
ਨਹਾ ਕੇ ਵਧੀਆ ਲੱਗਦਾ।
ਗੀਜ਼ਰ ਚਲਾਇਆ ਨਹੀਂ ਸੀ?
ਬੰਦ ਕਰ ਦੇ। ਗੀਜ਼ਰ ਚਲਾਇਆ ਸੀ, ਜਿਸ ਨਹਾਉਣ ਲੱਗੀ ਲਾਈਟ ਚਲ ਗਈ। ਠੰਡਾ ਬਰਫ਼ ਵਰਗਾ ਪਾਣੀ ਹੈ।
ਫੇਰ ਹਜੇ ਰੁਕ ਜਾਣਾ ਸੀਗਾ। ਫਿਰ ਰੁਕ ਜਾਣਾ, ਸਾਨੂੰ ਤਾਂ ਕਹਿੰਦੇ ਸੀ ਨਹਾ ਲਓ ਨਹਾ ਲਓ, ਪਾਪਾ ਠਰਨਾ ਸੀ।
ਲੈ ਫੇਰ ਉਸਨੇ ਪਾਣੀ ਤੱਤਾ ਸੀ, ਜਿਹੜਾ ਤੱਤਾ ਪਾਣੀ ਸੀ ਪਸ਼ੂ ਚੋਣ ਨੂੰ ਕੱਢ ਲਿਆ। ਤਾਂ ਮੈਂ ਕਿਹਾ ਮੇਰੇ ਸਿਰ ਦਾ ਖੂਨ ਹੀ ਨਾ ਜੰਮ ਜੇ, ਮੇਰੇ ਤਾਂ ਸਿਰ ਪੱਥਰ ਬਣ ਗਿਆ। ਅੱਬਲ ਤਾਂ ਮੈਂ ਥੋੜੇ ਕਿਤੇ ਨਾ ਵਾਲ ਵੂਲ ਸੁਕਾਉਂਦੀ ਨਹੀਂ। ਅਰਮਾਨ ਨੂੰ ਮੈਂ ਕਿਹਾ ਮੇਰਾ ਸਿਰ ਨਿੱਘਾ ਕਰ, ਉਹੀ ਗੱਲ ਨਾ ਹੋਵੇ ਕਿਤੇ। ਬਹੁਤ ਔਖਾ ਏ। ਅੱਬਲ ਤਾਂ ਜੇ ਮੋਟਰ ਚੱਲਦੀ ਹੁੰਦੀ ਤਾਜ਼ੇ ਨਾਲ ਆਪਾਂ ਤਾਂ ਸਿਰ ਨਹਾ ਲਈਦਾ ਆ, ਗੀਜ਼ਰ ਦੇ ਨਾਲ ਵੀ ਨਹੀਂ ਨਹਾਈਦਾ। ਮੋਟਰ ਵੀ ਚਲਾਈ ਹੋਈ ਸੀ, ਲਾਈਟ ਚੱਲ ਗਈ ਹੈ ਨਾ।
ਹੂੰ।
ਸਾਗ ਧਰਨਾ ਸੀਗਾ ਤਾਂ ਮੈਂ ਕਿਹਾ ਦਾਦਾ ਨਹਾ ਕੇ ਤਾਂ ਸਾਗ ਸੁਗ ਧਰੀਏ। ਇੱਕ ਮੀਂਹ ਲੱਗਾ ਆ ਬਾਹਰ, ਚੁੱਲ੍ਹਾ ਵੀ ਗਿੱਲਾ ਹੋਇਆ ਆ। ਤਾਂ ਦੇਖਦੇ ਆ ਹੁਣ ਕਿੱਦਾਂ ਧਰ ਹੁੰਦਾ, ਨਹੀਂ ਤਾਂ ਉਸ ਘਰ ਪਾਪਾ ਨੂੰ ਮੈਂ ਕਿਹਾ ਸੀ ਚੱਕ ਮੈਂ ਚੁੱਲ੍ਹਾ ਚੱਕ ਲਿਆ ਵੋ। ਅਰਮਾਨਦੀਪ, ਹੁਣ ਨਹਾ ਲਾ ਤੂੰ, ਲਾਈਟ ਆ ਗਈ, ਗੀਜ਼ਰ ਚਲਾਤਾ ਮੈਂ, ਨਹਾ ਲਾ ਛੇਤੀ, ਕੱਲ੍ਹ ਸਕੂਲ ਨੂੰ ਵੀ ਜਾਣਾ ਆ। ਪਰਸੋਂ ਦੀ ਹੋਣੀ ਛੁੱਟੀ, ਕੱਲ ਕੱਲ ਦੀ ਵੀ ਛੁੱਟੀ ਆ।
ਦੋ ਛੁੱਟੀਆਂ ਆ ਮੇਰੇ ਹਿਸਾਬ ਨਾਲ। ਪਰਸੋਂ ਦੀ ਵੀ, ਬੁੱਧਵਾਰ ਜਾਣਾ।
ਚੱਲ ਨਹਾਉਣਾ ਤਾਂ ਹੈਗਾ ਹੀ, ਉੱਠ ਕੇ ਨਹਾ ਲਾ। ਆਹਾ ਚਲੋ ਕੀ ਕਰ ਅਰਮਾਨਦੀਪ ਨਹਾ ਲਾ। ਅੱਛਾ ਉਹ ਨਹਾ ਲਾ, ਫਿਰ ਧੁੱਪ ਚੜ ਜਾਣੀ, ਵੀ ਬਾਹਰ ਧੁੱਪੇ ਬਹਿ ਜਿਓ।
ਰੋਟੀ ਖਾ ਕੇ ਨਹਾਉਣਾ ਮੈਂ।
ਲੈ ਫੇਰ ਤਾਂ ਵੱਜ ਗਿਆ ਬਾਰਾਂ, ਦਿਨ ਕਿਹੜਾ ਰਹਿ ਜਾਣਾ, ਵਾਲ ਸੁਕਾਉਣੇ ਵੀ ਆ ਕਾਕਾ, ਉੱਠ ਜਾ।
ਨੂੰ ਜਿਵੇਂ ਕਿ ਤੁਹਾਨੂੰ ਪਤਾ ਹੀ ਅੱਜ ਸਵੇਰ ਦਾ ਮੀਂਹ ਬਹੁਤ ਪੈਂਦਾ ਪਿਆ ਆ, ਇਸ ਲਈ ਅੱਜ ਅੰਦਰ ਹੀ ਮੰਮੀ ਨੇ ਸੈਟਅਪ ਲਾ ਲਿਆ ਪੂਰਾ ਸਾਗ ਦਾ, ਤੇ ਅੱਜ ਬਣਨ ਜਾ ਰਿਹਾ ਹੈ ਜੀ ਸਾਗ ਸਾਡੇ।
ਲੋਹੜੀ ਕਰਕੇ।
ਹਾਂ, ਲੋਹੜੀ ਤੇ ਇਹ ਪਰੰਪਰਾ ਹੀ ਆ, ਲੋਹੜੀ ਤੇ ਜੀ ਸਾਗ ਹੀ ਬਣਦਾ ਹੁੰਦਾ ਆ।
ਲੋਹੜੀ ਤਾਂ ਵੈਸੇ ਕੱਲ੍ਹ ਨੂੰ ਆ, ਲੋਹੜੀ ਦਾ ਦਿਨ ਸਾਗ ਬਣਦਾ ਆ
ਤੇ ਲੋਹੜੀ ਤੋਂ ਅਗਲੇ ਦਿਨ ਖਾ ਹੁੰਦਾ ਆ।
ਹਾਂਜੀ, ਲੋਹੜੀ ਦੂਸਰੇ ਖਾ ਹੁੰਦਾ, ਪਰ ਹੁਣ ਜ਼ਿਆਦਾਤਰ ਲੋਕ ਇੱਕ ਦਿਨ ਪਹਿਲੇ ਬਣਾ ਲੈਂਦੇ ਆ। ਤੇ ਅਸੀਂ ਬਣਾ ਬਾਹਰ ਮੌਸਮ ਬਹੁਤ ਖਰਾਬ ਸੀਗਾ ਤੇ ਚੁੱਲ੍ਹਾ ਵੀ ਹੁਣ ਸਾਨੂੰ ਚੱਕਵਾਂ ਲਿਆਉਣਾ ਪੈਣਾ ਆ। ਪਰਮਵੀਰ, ਅੱਜ ਉਹ ਮਸ਼ੀਨ ਵਾਲੇ ਅੰਦਰ ਤਾਂ ਆਪਾਂ ਚੁੱਲ੍ਹਾ ਉੱਧਰੋਂ ਲਿਆ ਕੇ ਛੋਟੂ ਨਾ ਉੱਥੇ ਅੱਗ ਬਾਲੋ।
ਹਾਂਜੀ, ਉਧਰ ਸੈਟਅਪ ਕਰੀਏ।
ਅੱਜ ਅਸੀਂ ਸਾਰੇ ਸੈਟਅਪ ਚੇਂਜ ਕਰ ਦੇਣੇ ਆ। ਸਾਗ ਕੱਟਣ ਦਾ ਤਾਂ ਕਰ ਹੀ ਲਿਆ ਤੇ ਬਣਾਉਣ ਦਾ ਵੀ ਅੱਜ ਚੇਂਜ ਕਰਾਂਗੇ।
ਹਾਂ,
ਅੱਜ ਅਸੀਂ ਨਵੀਂ ਜਗ੍ਹਾ ਤੇ ਸਾਗ ਬਣਾਵਾਂਗੇ ਮੀਂਹ ਦੇ ਵਿੱਚ। ਦੇਖਦੇ ਕਿੱਦਾਂ ਦਾ ਸਾਡਾ ਸਾਗ ਬਣਦਾ।
ਮੰਮਾ, ਮੌਸਮ ਬਹੁਤ ਵਧੀਆ, ਚੌਲ ਬਣਾ ਲਓ।
ਇੱਦਾਂ ਦੇ ਮੌਸਮ 'ਚ ਚੌਲ ਕੌਣ ਖਾਂਦਾ?
ਹਮ।
ਤੇ
ਇਹ ਚੌਲਾਂ ਦਾ ਮੌਸਮ ਨਹੀਂ ਹੈਗਾ ਕਾਕਾ।
ਹਾਂ, ਇਸ ਮੌਸਮ 'ਚ ਚੌਲ ਨਹੀਂ ਖਾਈਦੇ।
ਪਕੌੜੇ ਬਣਾ ਲਓ।
ਅੱਜ ਤਾਂ ਅਸੀਂ ਉੱਦੀ ਬਹੁਤ ਬਿਜ਼ੀ ਹਾਂ।
ਹਮ ਏਦਾਂ ਕਰ ਪੰਮ, ਤੂੰ ਚੌਲ ਬਣਾ ਦੇ ਤੇ ਭਾਂਡੇ ਧੋ ਦੂੰਗਾ।
ਪਕੌੜੇ।
ਹਾਂ,
ਕੌਣ ਭਾਂਡੇ ਧੋ ਦੂਗੀ?
ਸਭ ਤੋਂ ਜ਼ਿਆਦਾ ਪਰੇਸ਼ਾਨ ਆ।
ਇਹ ਸਾਰੇ ਤੋਂ ਜ਼ਿਆਦਾ ਪਰੇਸ਼ਾਨ ਆ। ਪਾਪਾ ਵੀ ਆ ਗਏ ਪ੍ਰੋਗਰਾਮ ਦੇਖ ਕੇ ਪਿੰਡ ਤੋਂ।
ਲੋਹੜੀ ਦੇ ਪ੍ਰੋਗਰਾਮ ਸੀ ਪਿੰਡ।
ਲੋਹੜੀ ਦੇ ਪ੍ਰੋਗਰਾਮ ਸੀ ਪਿੰਡ। ਪਾਪਾ ਦੇਖੋ, ਅੱਜ ਮੌਸਮ ਦੀ ਖਰਾਬੀ ਕਰਕੇ ਤੁਹਾਨੂੰ ਆਪਣਾ ਕਿਊਟ ਜਿਹਾ ਸੈਟਅਪ ਦਿਖਾ ਲਈਏ। ਪੂਰਾ ਨਿੱਘਾ ਹੋਇਆ ਪਿਆ ਆ ਮੌਸਮ।
ਮਸ਼ੀਨ ਵਾਲਾ ਕਮਰਾ, ਪਹਿਲਾਂ ਕਮਰਾ ਦਿਖਾਓ ਆਪਣਾ।
ਇੱਥੇ ਆਪਾਂ ਜੀ ਪੱਠੇ ਕੁਤਰੇ ਆ ਪਸ਼ੂਆਂ ਦੇ ਲਈ।
ਉਧਰ ਪੰਜਾਲੀ ਵੀ ਦਿਖਾ।
ਆ ਪਈ ਆ ਪਜਾਲੀ, ਇੱਥੇ ਪਏ ਆ ਬੋਰੇ ਬੂਰੇ ਸਾਰੇ।
ਇਹ ਆ ਪੰਪ ਵੀ ਪਿਆ।
ਇਹ ਸਾਰਾ ਪਸ਼ੂਆਂ ਦਾ ਹੀ ਸਮਾਨ ਆ।
ਆ ਥੋੜਾ ਪਸ਼ੂਆਂ ਦਾ ਸਮਾਨ।
ਪਰ ਅੱਜ ਇਹ ਬਹੁਤ ਨਿੱਘਾ ਹੋਇਆ ਆ ਕਿਉਂਕਿ ਇੱਥੇ ਆਪਾਂ ਚੁੱਲ੍ਹਾ ਰੱਖਿਆ ਆ।
ਚੁੱਲ੍ਹੇ ਚੁੱਲ੍ਹੇ ਨਾਲ ਇਹ ਬਰਕਤ।
ਜਦੋਂ ਆਪਾਂ ਇੱਥੇ ਅੱਗ ਬਾਲੀ, ਉਸ ਤੋਂ ਬਾਅਦ ਧੁੱਪ ਵੀ ਚੜ੍ਹ ਗਈ।
ਤੇ ਧੁੱਪ ਚੜ੍ਹ ਗਈ, ਬਸ ਮੱਧਮ ਜਿਹੀ ਆ, ਹਵਾ ਵੀ ਚੱਲਣੀ ਆ। ਇਹ ਦੇਖ ਲਓ ਜੀ, ਚੁੱਲ੍ਹਾ ਕਰਮਾਂ ਵਾਲਾ ਹੁੰਦਾ, ਜਿੱਥੇ ਚੁੱਲ੍ਹਾ ਹੋਵੇ ਉੱਥੇ ਬਰਕਤ ਹੁੰਦੀ ਆ। ਉੱਦਾਂ ਇੱਥੇ ਕੋਈ ਵੜਦਾ ਵੀ ਨਹੀਂ ਸੀ।
ਹੂੰ
ਚਾਹ ਦੇ ਗਲਾਸ ਵੀ ਪੰਪ ਪਏ ਆ।
ਹੂੰ
ਚਾਹ ਵੀ ਸਾਰੇ ਨੇ ਇੱਥੇ ਪੀਤੀ ਆ। ਦੇਖੋ ਕੁਰਸੀਆਂ ਪੀੜ੍ਹੀਆਂ, ਸਾਰੇ ਆਲੇ ਦੁਆਲੇ ਚੁੱਲ੍ਹੇ ਦੇ ਆਲੇ ਦੁਆਲੇ ਬਹਿ ਕੇ ਚਾਹ ਪੀਤੀ ਆ ਤੇ ਨਿੱਘਾ ਹੋਇਆ ਆ।
ਪਹਿਲਾਂ ਆਪਾਂ ਇਹ ਚੁੱਲ੍ਹਾ ਉੱਧਰਲੇ ਘਰੋਂ ਲਿਆਂਦਾ ਆਪਣੇ, ਫਿਰ ਬਹੁਤ ਟਾਈਮ ਲੱਗ ਗਿਆ ਇਹਦੇ ਵਿੱਚ ਅੱਗ ਬਾਲਣ ਨੂੰ। ਇੱਥੇ ਪੂਰਾ ਧੂੰਆਂ ਧੂੰਆਂ ਹੋ ਗਿਆ, ਪਰ ਫਿਰ ਐਟ ਲਾਸਟ।
ਕਹਿ ਦਿੰਦੇ ਆ ਵੀ ਕਿਸੇ ਵੇਲੇ ਰਾਹਾਂ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਆ, ਜੋ ਹੀ ਗੱਲ ਹੋਈ ਆ। ਆ ਚੁੱਲ੍ਹਾ ਅਸੀਂ ਵਿਚਾਰਾ ਉੱਦੇ ਸਿੱਟਮ ਸਿੱਟਾ ਕੀਤਾ ਸੀ, ਅਸੀਂ ਕਿਹਾ ਇਹਦੀ ਕਿਹੜਾ ਲੋੜ ਪੈਣੀ ਆ। ਚੱਕਵੀਂ ਭੱਠੀ ਸੀਗੀ ਅੱਗੇ ਇੱਕ, ਤੁਸੀਂ ਵੀਡੀਓ 'ਚ ਦੇਖੀ ਹੋਣੀ, ਜਿਹੜੀ ਪੁੰਨੀ ਸਾਹਿਬ ਤੋਂ ਦਾ ਛੋਟੂ ਦੇ ਕੋਲ ਟੁੱਟ ਗਈ ਸੀਗੀ। ਉਹ ਮੈਂ ਇਸੇ ਕੰਮ ਲਈ ਬਣਵਾ ਕੇ ਰੱਖੀ ਹੋਈ ਸੀ ਵੀ ਇੱਦਾਂ ਮੀਂਹ ਹਨੇਰੀ ਦੇ ਵਿੱਚ ਅੰਦਰ ਰੱਖ ਹੋ ਜਾਂਦੀ ਹੈ ਇੱਥੇ। ਤੇ ਆਹ ਤਾਂ ਵਿਚਾਰੀ ਚਲੋ ਕੰਮ ਆ ਗਈ। ਹਰ ਇੱਕ ਚੀਜ਼ ਦਾ ਮੁੱਲ ਪੈ ਜਾਂਦਾ ਹੈ ਲੋੜ ਆਉਣ 'ਤੇ, ਲੋੜ ਪੈਣ 'ਤੇ। ਤੇ ਅੱਜ ਇਹ ਚੁੱਲ੍ਹੇ ਦਾ ਵੀ ਮੁੱਲ ਪੈ ਗਿਆ। ਇੱਕ ਮੈਂ ਦਿਖਾ ਰਹੀ ਸੀ ਪੰਜਾਲੀ।
ਹੂੰ
ਇਹ ਬਹੁਤ ਲੋਕਾਂ ਨੂੰ ਨਹੀਂ ਪਤਾ ਕੀ ਚੀਜ਼ ਆ, ਤੇ ਜਿਹਨੂੰ ਪਤਾ ਆ ਪੰਜਾਬੀ ਵਿਰਸੇ ਬਾਰੇ, ਪੁਰਾਣਿਆਂ ਨੂੰ ਤਾਂ ਪਤਾ ਹੈ, ਵੈਸੇ ਤਾਂ ਨਵਿਆਂ ਨੂੰ ਵੀ ਪਤਾ ਆ, ਪਰ ਕਈਆਂ ਨੂੰ ਨਹੀਂ ਪਤਾ ਹੁੰਦਾ। ਕਈ ਜਾਣ ਬੁੱਝ ਕੇ ਅਣਜਾਣ ਬਣ ਜਾਂਦੇ ਆ। ਇਹ ਵੈਸੇ ਪੰਜਾਲੀ ਆ ਤੇ ਤੁਸੀਂ ਦੱਸੋ ਕਿਸ ਕੰਮ ਆਉਂਦੀ ਆ। ਜਾਣ ਬੁੱਝ ਕੇ ਮੈਂ ਤਾਂ ਕਹਿ ਰਹੀ ਹਾਂ, ਮੈਂ ਇੱਕ ਵਾਰ ਦੇਖਿਆ ਸੀ, ਇੱਕ ਪ੍ਰੋਗਰਾਮ ਚੱਲ ਰਿਹਾ ਸੀਗਾ, ਮਿਸ ਪੰਜਾਬਣ ਦਾ ਨਾ, ਮਿਸ ਪੰਜਾਬਣ ਦਾ ਪ੍ਰੋਗਰਾਮ ਚੱਲ ਰਿਹਾ ਸੀ ਤੇ ਉਹਦੇ ਵਿੱਚ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਸੀ ਨਾ, ਪਰਫਾਰਮੈਂਸ ਕਰ ਰਹੀਆਂ ਸੀ ਕੁੜੀਆਂ, ਤੇ ਉਹਨਾਂ ਤੋਂ ਕੁਐਸਚਨ ਪੁੱਛਿਆ ਗਿਆ। ਵੈਸੇ ਤਾਂ ਉਹਨੇ ਆਪਣਾ ਨਾਮ ਜਿਹੜਾ ਲਿਆ, ਉਹਦਾ ਨਾਮ ਸਾਡੇ ਜੱਟ ਜ਼ਿਮੀਂਦਾਰਾਂ ਚੋਂ ਸੀ ਕੁੜੀ ਉਹ, ਤੇ ਪਤਾ ਨਹੀਂ ਤਾਂ ਕੁੜੀਆਂ ਜਾਣ ਕੇ ਇੱਦਾਂ ਕਰਦੀਆਂ ਆ। ਤੇ ਉਹਨੂੰ ਪੁੱਛਿਆ ਗਿਆ ਵੀ ਸਾਗ ਦੇ ਵਿੱਚ ਜਿਹੜਾ ਅਸੀਂ ਮੱਕੀ ਦਾ ਆਟਾ ਪਾਉਂਦੇ ਆ, ਉਹਨੂੰ ਕੀ ਕਿਹਾ ਜਾਂਦਾ ਹੈ? ਇੱਦਾਂ ਕੁਐਸਚਨ ਉਹਨੂੰ ਪੁੱਛਿਆ। ਉਹ ਪਤਾ ਕੀ ਕਹਿੰਦੀ? ਆਲਣ। ਕਦੀ ਕੁਛ ਕਵੇ, ਕਦੀ ਕੁਛ ਕਵੇ, ਫਿਰ ਕਹਿੰਦੀ ਆਈ ਨੋ। ਹੂੰ ਦੱਸ ਵੀ ਜਿਹਨੂੰ ਸਾਗ 'ਚ ਅੱਲਣ ਦਾ ਹੀ ਨਹੀਂ ਪਤਾ ਤੇ ਉਹ ਮਿਸ ਪੰਜਾਬਣ ਕਿੱਥੋਂ ਬਣ ਜਾਊਗੀ, ਹੈ ਨਾ? ਮਿਸ ਪੰਜਾਬਣ ਦਾ ਮਤਲਬ ਇਹੀ ਥੋੜ੍ਹਾ ਵੀ ਸੋਹਣੇ ਸੋਹਣੇ ਕੱਪੜੇ ਪਾ ਲਏ ਅਸੀਂ ਤੇ ਬਸ ਆਪਣਾ ਟੌਰ ਟੱਪਾ ਲਾ ਕੇ। ਪੰਜਾਬ ਪੰਜਾਬੀ ਕਹਾਉਣ ਲਈ ਕੋਈ ਵੀ ਆਪਣਾ ਵਿਰਸੇ ਬਾਰੇ ਜੇ ਕੋਈ ਕਹਾਉਂਦਾ ਆ, ਬਣਨਾ ਚਾਹੁੰਦਾ ਆ ਆਪਣੇ ਵਿਰਸੇ ਦਾ, ਉਹਨੂੰ ਆਪਣੇ ਵਿਰਸੇ ਬਾਰੇ ਸਾਰਾ ਪਤਾ ਹੋਣਾ ਚਾਹੀਦਾ ਆ। ਭਾਵੇਂ ਕੋਈ ਪੰਜਾਬ ਦਾ ਹੈ, ਭਾਵੇਂ ਕੋਈ ਹਰਿਆਣੇ ਦਾ ਆ, ਜਿੱਥੇ ਵੀ ਆਪਣੀ ਸਟੇਟ ਦਾ, ਉਹਨੂੰ ਆਪਣੇ ਸਟੇਟ ਦੇ ਵਿਰਸਿਆਂ ਬਾਰੇ ਪਤਾ ਹੋਣਾ ਚਾਹੀਦਾ ਆ ਵੀ ਕਿਹੜਾ ਕੰਮ ਆ, ਕਾਹਦੇ ਲਈ, ਕਿਹੜੇ ਸੰਦ ਸਵੇੜੇ ਆ, ਹਲ ਪੰਜਾਲੀਆਂ ਕਿਉਂ ਅਸੀਂ ਵਰਤਦੇ ਹਾਂ, ਪਤਾ ਹੋਣਾ ਚਾਹੀਦਾ ਆ। ਤੇ ਅੱਲਣ ਹੁੰਦਾ ਆ ਜੀ ਸਾਗ ਦੇ ਵਿੱਚ ਜਿਹੜਾ ਅਸੀਂ ਪਾਈਦਾ ਆ ਮੱਕੀ ਦਾ ਆਟਾ।
ਤੇ ਜਿਹੜੀ ਵਿੱਚ ਫੇਰੀ ਦੀ ਆ, ਉਹਨੂੰ ਕੀ ਕਹਿੰਦੇ ਆ? ਹੈ ਮੰਮਾ?
ਹੂੰ ਸਾਗ ਘੋਟਣੀ।
ਆ ਜੇ ਹਾਂ, ਸਾਗ ਘੋਟਣੀ।
ਪਤਾ ਹੋਣਾ ਚਾਹੀਦਾ ਬੱਚਿਆਂ ਨੂੰ ਸਾਰਾ ਕੁਛ।
ਜਦੋਂ ਆਪਾਂ ਇੱਥੇ ਰੱਖਿਆ ਤਾਂ ਸਾਨੂੰ ਲੱਗਦਾ ਸੀ ਕਿ ਮੀਂਹ ਆ ਜਾਊਗਾ, ਪਰ ਹੁਣ ਮੀਂਹ ਦੇ ਕੋਈ ਚਾਂਸ ਨਹੀਂ ਹੈਗੇ, ਬਾਹਰ ਧੁੱਪ ਚੜ੍ਹ ਗਈ ਆ।
ਹੂੰ ਫੇਰ ਵੀ ਚੱਲ ਮੌਸਮ ਦਾ ਪਤਾ ਨਹੀਂ ਹੁੰਦਾ।
ਫਿਰ ਆਪਾਂ ਕਿਹਾ ਹੁਣ ਇੱਕ ਵਾਰ ਅੱਗ ਬਲ ਗਈ ਤਾਂ ਹੁਣ ਇੱਥੇ ਹੀ ਰਹਿਣ ਦਿੰਦੇ ਆ ਆਪਣਾ ਸੈਟਅਪ ਪੂਰਾ।
ਹੁਣ ਅਸੀਂ ਮਿਰਚਾਂ ਵੀ ਪਾ ਦਈਏ।
ਅੱਗੇ ਛੋਟੇ ਹੁੰਦੇ ਜਦੋਂ ਆਪਾਂ ਸਕੂਲ ਜਾਈਦਾ ਸੀ, ਲੋਹੜੀ ਤੋਂ ਅਗਲੇ ਦਿਨ ਸਾਰੇ ਨਿਆਣਿਆਂ ਦੇ ਲੰਚ ਬਾਕਸ ਦੇ ਵਿੱਚ ਸਾਗ ਹੁੰਦਾ ਸੀ।
ਆਹੋ, ਇਹ ਹੁਣ ਅੱਜ ਬਣਾ ਲਿਆ। ਵੈਸੇ ਤਾਂ ਅੱਗੇ ਲੋਹੜੀ ਵਾਲੇ ਦਿਨ ਬਣਾਉਂਦੇ ਸੀਗੇ, ਹੁਣ ਸਾਰੇ ਇੱਕ ਦਿਨ ਪਹਿਲੇ ਬਣਾ ਲੈਂਦੇ, ਇੰਨਾ ਟਾਈਮ ਕਹਿੰਦੇ ਕਿਹਦੇ ਕੋਲ ਆ। ਅੱਗੇ ਤਾਂ ਤੋੜੀ ਦਾ ਵੀ ਲੋਹੜੀ ਵਾਲੇ ਦਿਨ ਹੀ ਸੀ, ਲੋਹੜੀ ਵਾਲੇ ਦਿਨ ਤੋੜ ਕੇ ਲੋਹੜੀ ਵਾਲੇ ਦਿਨ ਹੀ ਬਣਾਉਣਾ,
ਫਿਰ ਤਾਂ ਸਾਗ ਹੀ ਬਣਦਾ ਹੋਣਾ ਲੋਹੜੀ ਵਾਲੇ ਦਿਨ।
ਸਾਰੇ ਕੰਮ ਹੁੰਦੇ ਸੀਗੇ। ਜਿੱਦਾਂ ਜਿੱਦਾਂ ਹੁਣ ਟੈਕਨੋਲੋਜੀ ਵਧੀ ਜਾਂਦੀ ਆ ਤੇ ਸਗੋਂ ਉਹਨਾਂ ਲੋਕਾਂ ਕੋਲ ਟਾਈਮ ਜ਼ਿਆਦਾ ਹੋਣਾ ਚਾਹੀਦਾ, ਉਨਾ ਹੀ ਟਾਈਮ ਘਟੀ ਜਾਂਦਾ ਹੈ, ਪਤਾ ਨਹੀਂ ਕਿਉਂ।
ਟਾਈਮ ਬਹੁਤ ਤੇਜ਼ੀ ਨਾਲ ਲੰਘਦਾ ਪਿਆ।
ਅੱਗੇ ਕੰਮ ਵੀ ਸਾਰੇ ਤਕਰੀਬਨ ਹੱਥਾਂ ਨਾਲ ਹੀ ਕਰਦੇ ਹੁੰਦੇ ਸੀ ਸਾਰੇ, ਮਸ਼ੀਨੀ ਕੰਮ ਘੱਟ ਸੀਗੇ। ਟਾਈਮ ਵੀ ਬਹੁਤ ਹੁੰਦਾ ਸੀ, ਰਿਸ਼ਤੇਦਾਰਾਂ ਦੇ ਵੀ ਜਾਣਾ, ਦੋ ਦੋ ਤਿੰਨ ਦਿਨ ਰਹਿ ਕੇ ਆਉਣਾ। ਹੁਣ ਤਾਂ ਆਉਣ ਜਾਣ ਦਾ ਜੱਬੇ ਖਤਮ ਹੈ, ਮਾੜੀ ਜਿਹੀ ਗੱਲ ਫੋਨ 'ਤੇ ਫੋਨ ਕਰ ਲਓ ਤਾਂ ਚਲੋ ਮੇਲੇ ਗਿੱਲੇ ਆਏ ਗਏ।
ਕੱਲ੍ਹ ਨੂੰ ਲੋਹੜੀ ਵਾਲੇ ਦਿਨ ਜੀ ਸਾਡੀ ਭੈਣ ਦੇ ਘਰ ਧੂਣੀ ਲੱਗੂਗੀ ਤੇ ਹਾਲੇ ਡਿਸਾਈਡ ਨਹੀਂ ਹੋ ਪਾ ਰਿਹਾ ਕਿ ਆਪਾਂ ਉੱਥੇ ਜਾਣਾ ਜਾਂ ਨਹੀਂ ਜਾਣਾ
ਕੱਲ੍ਹ ਜਾ ਆਏ ਸੀ ਇਹ
ਅਸੀਂ, ਕਿਉਂਕਿ ਕੱਲ੍ਹ ਜਾ ਆਏ ਸੀਗੇ।
ਕਿ ਲੋਹੜੀ ਵੈਸੇ ਉਹਨਾਂ ਨੇ ਅਗਲੇ ਸਾਲ ਪਾਉਣੀ ਆ, ਤੇ ਦੇਖੋ ਕਿੱਦਾਂ ਹੁੰਦੀ ਹੈ, ਜਾਂਦੇ ਆ ਕਿ ਨਹੀਂ।
ਤਾਂ ਅਸੀਂ ਤਾਂ ਕਦੀ ਬਹੁਤਾ ਨਹੀਂ ਪਿੰਡ ਦੇ ਵਿੱਚ ਜਾਂ ਕਿਤੇ ਲੋਹੜੀ ਮੰਗੀ। ਤੁਸੀਂ ਮੰਮਾ ਲੋਹੜੀ ਮੰਗਦੇ ਹੁੰਦੇ ਸੀ?
ਬਹੁਤ।
ਤੁਹਾਡਾ ਘਰ ਤਾਂ ਪਿੰਡ 'ਚ ਸੀਗਾ।
ਪਿੰਡ ਸ਼ਹਿਰ ਦੀ ਖੇਤਾਂ ਦੀ ਗੱਲ ਥੋੜ੍ਹਾ, ਲੋਹੜੀ ਸਾਰੇ ਮੰਗਦੇ ਹੁੰਦੇ ਸੀ ਅੱਗੇ।
ਤੁਸੀਂ ਵੀ ਮੰਗਦੇ ਹੁੰਦੇ ਸੀ?
ਬਹੁਤ।
ਕਿੰਨੀ ਕੁ ਫੇਰ ਕਮਾਈ ਹੋ ਜਾਂਦੀ ਸੀ?
ਉਸ ਹਿਸਾਬ ਨਾਲ ਬਥੇਰੀ ਹੋ ਜਾਂਦੀ ਸੀ। ਕਿਸੇ ਵੇਲੇ ਸਾਨੂੰ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸੌ ਰੁਪਈਆ ਆ ਜਾਣਾ, ਬਹਿ ਜਾ ਬਹਿ ਜਾ ਹੋ ਜਾਂਦੀ ਸੀ।
ਫਿਰ ਉਹ ਨਾਨੀ ਨੂੰ ਦੇ ਦੇਣਾ।
ਕਿਉਂ ਨਾਨੀ ਨੂੰ ਕਾਹਨੂੰ ਦੇਣੇ ਆ, ਅਸੀਂ ਕਮਾਏ ਹੁੰਦੇ ਸੀ ਲੋਹੜੀ ਮੰਗ ਮੰਗ ਕੇ। ਇੱਕੋ ਦਿਨ ਨਹੀਂ ਸੀ ਲੋਹੜੀ ਮੰਗੀ ਦੀ ਹੁੰਦੀ। ਪਹਿਲਾਂ ਛੇ ਛੇ ਸੱਤ ਸੱਤ ਕੁੜੀਆਂ ਦੇ ਟੁੱਲ ਹੋਣੇ, ਅਸੀਂ ਸਕੂਲ ਲਈ ਸਲਾਹਾਂ ਬਣਾ ਲੈਣੀਆਂ ਵੀ ਅੱਜ ਅਸੀਂ ਸ਼ਾਮ ਨੂੰ ਲੋਹੜੀ ਵੰਡਣੀ ਆ, ਤੂੰ ਸਾਡੇ ਘਰ ਆ ਜੀ, ਤੂੰ ਮੇਰੇ ਆ ਜੀ, ਮੈਂ ਤੇਰੇ ਆ ਜੀ, ਇੱਦਾਂ ਇਕੱਠੀਆਂ ਹੋ ਕੇ ਫੇਰ ਲੋਹੜੀ ਮੰਗੀ ਦੀ ਸੀਗੀ। ਅਤੇ ਫਿਰ ਲੋਹੜੀ ਵਾਲੇ ਦਿਨ ਸਾਰਿਆਂ ਦੇ ਇੱਕ ਗਰੁੱਪ ਬਣ ਜਾਂਦਾ ਹੁੰਦਾ ਸੀ, ਵੱਡੀਆਂ ਛੋਟੀਆਂ ਕੁੜੀਆਂ। ਅੱਗੇ ਇੱਦਾਂ ਹੁੰਦਾ ਸੀ, ਹਰ ਘਰ ਦੇ ਵਿੱਚ ਇੱਕ ਕੁੜੀ ਲੈਣੀ ਹੈ ਲੋਹੜੀ ਮੰਗਣ ਨੂੰ। ਵੈਸੇ ਜਿੱਦਾਂ ਜੇ ਪਿੰਡ ਵੱਡਾ ਹੋਵੇ ਤਾਂ ਇੱਕ ਦੋ ਮੁਹੱਲਿਆਂ ਦੀਆਂ ਕੁੜੀਆਂ ਇੱਕ ਇੱਕ ਪਾਸੇ ਦੀਆਂ ਹੋਵੇ, ਦੂਜੀਆਂ ਦੂਸਰੇ ਪਾਸੇ ਦੀਆਂ ਕੁੜੀਆਂ ਹੋ ਗਈਆਂ। ਇੱਦਾਂ ਨਹੀਂ, ਹਰ ਘਰ ਦੀ ਇੱਕ ਕੁੜੀ, ਭਾਵੇਂ ਛੋਟੀ ਆ ਭਾਵੇਂ ਵੱਡੀ ਹੋਵੇ, ਇਹ ਹੁੰਦਾ ਸੀ ਅਸੂਲ। ਫਿਰ ਉਹਨਾਂ ਲੋਹੜੀ ਵੰਡਣੀ, ਲੋਹੜੀ ਮੰਗਣੀ। ਫਿਰ ਲੋਹੜੀ ਦੇ ਵਿੱਚ ਜਿਨ੍ਹਾਂ ਦੇ ਘਰ ਲੋਹੜੀ ਹੁੰਦੀ ਸੀ ਉਹਨਾਂ ਨੇ ਗੁੜ ਦੇਣਾ, ਫਿਰ ਲੱਡੂਆਂ ਦਾ ਰਿਵਾਜ ਆ ਕਿ ਲੱਡੂ ਦੇਣੇ, ਪੈਸੇ ਦੇਣੇ। ਫਿਰ ਲਾਸਟ 'ਚ
ਹੁਣ ਤਾਂ ਪੈਸੇ ਹੀ ਰਹਿ ਗਏ ਬਸ, ਦਾਣੇ ਬਹੁਤ ਘੱਟ ਲੈਂਦੇ ਆ।
ਹੁਣ ਤਾਂ ਪੈਸੇ, ਹੁਣ ਜੇ ਕਿਸੇ ਨਿਆਣੇ ਨੂੰ ਦਾਣੇ ਵੀ ਦਈਏ ਉਹ ਵੀ ਕਹੂਗੇ ਪੈਸੇ ਲੈਣੇ ਆ ਅਸੀਂ। ਦੱਸ, ਲੋਹੜੀ ਦਾ ਹੁਣ ਮਤਲਬ ਹੀ ਨਹੀਂ ਪਤਾ ਲੋਕਾਂ ਨੂੰ, ਪੈਸੇ ਹੀ ਬਸ, ਜਿੱਦਾਂ ਗਰਾਹੀ ਕਰਨੀ ਹੁੰਦੀ ਉਹ ਹਿਸਾਬ ਫੜ ਲਿਆ ਨਿਆਣਿਆਂ ਨੇ। ਸਿਆਣੇ ਨਿਆਣਾ ਕੋਈ ਆਉਂਦਾ ਹੀ ਨਹੀਂ ਹੁਣ। ਅੱਗੇ ਹਫ਼ਤਾ ਹਫ਼ਤਾ ਪਹਿਲਾਂ ਮੰਗਣੀ, ਹੁਣ ਤਾਂ ਭਈਆਂ ਦੇ ਨਿਆਣੇ ਆਉਂਦੇ ਲੋਹੜੀ ਲਈ ਮੰਗਣਾ, ਸਾਡੇ ਤਾਂ ਕੋਈ ਨਹੀਂ ਆਉਂਦਾ, ਆਪਣਾ ਤਾਂ ਕੋਈ ਨਿਆਣਾ।
ਫਿਰ ਤੁਸੀਂ ਉਹ ਪੈਸਿਆਂ ਦਾ ਕਰਦੇ ਕੀ ਹੁੰਦੇ ਸੀ?
ਨਿਆਣੇ ਕੀ ਕਰਦੇ ਹੁੰਦੇ, ਪੈਸੇ ਨੂੰ ਜਮ੍ਹਾਂ ਕਰੀ ਜਾਣੇ ਇੱਦਾਂ ਨਿਆਣੇ।
ਫਿਰ ਬਾਅਦ ਚ ਘਰਦਿਆਂ ਦੇ ਦੇਣੇ, ਸੂਟ ਲੈ ਲੈਣਾ।
ਹੈਂ ਨਾ ਸੂਟ ਉਹ ਕਿੱਥੇ ਇੰਨਾ ਸੀਗਾ ਉਹਦਾ, ਹੁਣ ਅੰਗਰ ਨਹੀਂ ਸੀਗਾ। ਤੁਹਾਡੇ ਵਰਗੇ ਤਾਂ ਚਲੋ ਜੀ ਦੇਖਿਆ ਫੋਨ 'ਤੇ ਔਨਲਾਈਨ ਕਰੋ ਔਡਰ। ਅੱਗੇ ਇੱਦਾਂ ਦਾ ਟਾਈਮ ਕਿੱਥੇ ਸੀਗਾ, ਅੱਗੇ ਨਹੀਂ ਸੀਗਾ ਇੰਨਾ ਕੰਮ ਕੁੜੀਏ। ਨਿਆਣੇ ਨੂੰ ਚਾਅ ਹੁੰਦਾ ਸੀ ਬਸ ਲੋਹੜੀ ਮੰਗਣ ਦਾ, ਲਾਲਚ ਨਹੀਂ ਸੀ ਹੁੰਦਾ ਵੀ ਅਸੀਂ ਪੈਸੇ ਜਮ੍ਹਾਂ ਕਰਨੇ ਆ।
ਹੂੰ।
ਉੱਦਾਂ ਖੁਸ਼ੀ ਹੋ ਜਾਂਦੀ ਸੀ ਜਦੋਂ ਪੈਸੇ ਹੋ ਜਾਂਦੇ ਸੀ ਤਾਂ ਵਧੀਆ ਹੁੰਦਾ ਸੀ। ਜਿਹਦੇ ਘਰ ਲੋਹੜੀ ਮੰਗਣ ਜਾਈਦਾ ਸੀ, ਅਗਲੇ ਮਾਣ ਤਾਣ ਬਹੁਤ ਕਰਦੇ ਸੀ ਵੀ ਕੁੜੀਆਂ ਆਈਆਂ ਬਈ ਇਹਨਾਂ ਨੂੰ ਬਿਠਾ ਲਓ, ਇਹਨਾਂ ਨੂੰ ਚਾਹ ਪਾਣੀ ਪਿਲਾਓ। ਬਹੁਤ ਮਾਣ ਤਾਣ ਕਰਦੇ ਹੁੰਦੇ ਸੀ ਲੋਹੜੀ ਮੰਗਣ ਵਾਲੇ, ਜਿਹਨਾਂ ਦੇ ਘਰ ਜਾਣਾ ਬਹੁਤ ਮਾਣ ਕਰਦੇ ਹੁੰਦੇ ਸੀ ਕੁੜੀਆਂ ਦਾ।
ਸਮੇਂ ਸਮੇਂ ਦੀ ਗੱਲ ਆ, ਵਧੀਆ ਜਿਹੜਾ ਸਮਾਂ ਲੰਘ ਗਿਆ ਵਧੀਆ ਹੀ ਆ। ਜਦੋਂ ਅਸੀਂ ਲੋਹੜੀ ਮੰਗਦੇ, ਜਿਹੜੇ ਸਾਡੇ ਤੋਂ ਪਹਿਲੇ ਸੀ ਉਹ ਕਹਿੰਦੇ ਹੁੰਦੇ ਸੀ ਵੀ ਸਾਡਾ ਸਮਾਂ ਵਧੀਆ ਸੀ, ਪਰ ਸਾਡਾ ਫਿਰ ਵਧੀਆ ਸੀ ਸਮਾਂ ਹੁਣ ਨਾਲੋਂ, ਬਹੁਤ ਵਧੀਆ ਸੀਗਾ, ਵਿਰਸੇ ਨਾਲ ਜੁੜਿਆ ਹੋਇਆ ਸੀ। ਹੁਣ ਲੋਹੜੀ ਮੰਗਣ ਦਾ ਤਾਂ ਹੁਣ ਕੰਮ ਗਿਆ ਆ, ਕੋਈ ਵੀ ਨਹੀਂ ਮੰਗਦਾ।
ਹੂੰ।
ਲੋਹੜੀ ਮੰਗਣੀ, ਗਾਣੇ ਗਾਉਣੇ, ਗਿੱਧੇ ਪਾਉਣੇ, ਬਹੁਤ ਵਧੀਆ।
ਮੰਮਾ, ਕਿੰਨਾ ਕੁ ਟਾਈਮ ਲੱਗਣਾ ਹੋਰ?
ਟਾਈਮ ਬਸ ਰਿੱਝਣ ਵਾਲਾ ਹੀ ਆ ਸਾਗ, ਤੇ ਤੂੰ ਅੰਦਰ ਜਾ ਕੇ ਨਾ
ਹਾਂਜੀ।
ਉਹ ਦੇਖ ਲਈ।
ਪਾਲਕ।
ਪਾਲਕ ਹੋ ਗਈ ਆ।
ਦੇਖੋ ਜੀ, ਸਾਗ ਦੇ ਵਿੱਚੋਂ ਜਿਹੜੀ ਪਾਲਕ ਸਾਡੀ ਬਚ ਗਈ, ਉਹਦਾ ਅੱਜ ਅਸੀਂ ਬਣਾਉਣ ਲੱਗੇ ਹਾਂ ਪਾਲਕ ਪਨੀਰ।
ਹਾਂ, ਪਾਲਕ ਸਾਡੇ ਤਾਂ ਹੈ ਨਹੀਂ ਸੀਗੀ।
ਤੇ ਤੁਹਾਨੂੰ ਦੱਸ ਦਈਏ, ਪਾਲਕ ਸਾਡੇ ਨਹੀਂ ਸੀ, ਅਸੀਂ ਪਾਲਕ ਲੈ ਕੇ ਆਏ ਹਾਂ ਅਸੀਂ ਆਪਣੇ ਚਾਚਾ ਜੀ ਹੁਣਾਂ ਦਿਓ, ਤੇ ਉਹਨੀ ਵਾਧੂ ਪਾਲਕ ਪਾਤੀ ਸੀ, ਜਿਹਦੇ ਕਰਕੇ ਅੱਜ ਸਾਡੇ ਪਾਲਕ ਪਨੀਰ ਬਣੂਗਾ।
ਹੂੰ, thank you ਕਹਦੇ ਆਪਣੇ ਤਾਏ ਨੂੰ।
Thank you ਜੀ ਤਾਇਆ ਜੀ ਨੂੰ।
ਹੂੰ, ਤਾਂ ਪਾਲਕ ਵਾਧੂ ਸੀ, ਫਿਰ ਮੈਂ ਕਿਹਾ ਉਹਦੀ ਪਾਲਕ ਪਨੀਰ ਬਣਾ ਲੈਂਦੇ ਆ। ਹੁਣ ਪਾਲਕ ਬਣਾਊਗੀ ਪਰਮਵੀਰ, ਇਹਨੂੰ ਆਉਂਦੀ ਆ ਬਣਾਉਣੀ, ਹੈ ਨਾ?
ਲੈ, ਮੈਨੂੰ ਕਿੱਥੇ ਆਉਂਦੀ ਆ ਉੱਦੀ ਖਾਮ ਖਾਈ।
ਬਣਾਊਗੀ ਤਾਂ ਪਾਊਗੀ ਇਸ ਤੇ ਜੇ ਕੋਈ ਕੰਮ।
ਇੱਥੇ ਆਪਾਂ ਮੂੰਗਫਲੀ ਵੀ ਖਾਧੀ ਕਿੰਨੀ ਸਾਰੀ,
ਹੂੰ,
ਖਲਾਰਾ ਪਾਤਾ।
ਬੰਦਿਆਂ ਨਾਲ ਹੀ ਪੈਂਦਾ। ਪਰਸੋਂ ਇਹ ਗਏ ਸੀਗੇ ਤਿੰਨੇ ਚਾਰੇ ਜਾਣੇ ਆਪਣੀ ਭੈਣ ਦੇ, ਜਰਾ ਨਹੀਂ ਖਲਾਰਾ ਪਿਆ ਸਾਡੇ, ਬਿਲਕੁਲ ਸਫਾਈ ਰਹੀ, ਨਾ ਕੋਈ ਰਸੋਈ 'ਚ ਭਾਂਡਾ ਦਿਖਾਇਆ।
ਸਾਨੂੰ ਮੰਮੀ ਨੇ ਵੀਡੀਓ ਕਾਲ ਕਰਕੇ ਦਿਖਾਈ ਕਿ ਦੇਖੋ ਮੈਂ ਇੰਨੀ ਸਫਾਈ ਕੀਤੀ।
ਆਹੋ ਫੇ ਨਾ ਕੋਈ ਰਸੋਈ 'ਚ ਖਲਾਰਾ, ਨਾ ਕੋਈ ਬੈੱਡ ਦੇ ਉੱਤੇ ਕੱਪੜਾ, ਨਾ ਕੋਈ ਸੋਫੇ ਦਾ ਕੱਪੜਾ ਉੱਧਰ ਦਾ ਉੱਧਰ। ਜਿੱਦਾਂ ਇੱਕ ਵਾਰ ਮੈਂ ਸਫਾਈ ਕਰਕੇ ਪੋਚੇ ਲਾ ਤੇ ਉੱਦੇ ਰਿਹਾ, ਤੇ ਮੈਨੂੰ ਕੋਈ ਸੁੱਝੇ ਨਾ ਮੈਂ ਹੁਣ ਕੀ ਕੰਮ ਕਰ, ਕੰਮੇ ਹੀ ਹੈ ਨਹੀਂ ਸੀ ਕੋਈ ਵੀ। ਹੂੰ, ਤਾਂ ਹੁਣ ਜਾ ਕੇ ਦੇਖੋ ਉਹੀ ਆ ਹਾਲ। ਅਰਮਾਨ ਨੇ ਹਨਾ ਪਰਮਵੀਰ ਨਹਾ ਕੇ ਸੋਫੇ ਤੇ ਬੈਠਾ ਸੀ, ਪਿੱਛੇ ਨੂੰ ਵਾਲ ਸਿੱਟੇ ਸਿੱਟੇ, ਉੱਥੇ ਮਾੜਾ ਜਿਹਾ ਪੋਚਾ ਫੇਰ ਦੇ ਚ ਨਾਲੇ ਦੇਖ ਲੈ ਪਾਲਕ ਹੋ ਗਈ ਹੋਣੀ ਆ।
ਪਾਣੀ ਬਹੁਤ ਉੱਥੇ ਡੁੱਲ ਗਿਆ ਆ।
ਤੇ ਪਸ਼ੂ ਚੋਣ ਦਾ ਵੀ ਟਾਈਮ ਹੋ ਗਿਆ, ਪਸ਼ੂ ਚੋ ਕੇ ਫਿਰ ਅਸੀਂ ਮੱਥਾ ਟੇਕਣ ਜਾਣਾ ਆ। ਅੱਜ ਐਤਵਾਰ ਆ। ਵਾਹਿਗੁਰੂ। ਤੇ ਪਾਪਾ ਨੇ ਗਾਂ ਚੋਲੀ ਹੋਣੀ ਆ, ਉੱਠੋ।
ਤੁਸੀਂ ਵੀ ਕਰੋ ਆਪਣੇ ਕੰਮ, ਛੱਡੋ ਨਿੱਘ।
ਮੈਂ ਹੁਣ ਗਾਂ ਚੋਣੀ, ਮੈਂ ਹੁਣ ਗਾਂ ਚੋਣੀ ਆ। ਤੇ ਚਲੋ ਸਾਗ ਛਿੱਲਣ ਪਾ ਦੇਣਾ ਆ, ਇਹ ਰੱਖ ਦੇਣਾ, ਇਹ ਖਾਣਾ ਸੀ ਪਰਸੋਂ ਨੂੰ।
ਤੇ ਹੁਣ ਆਪਾਂ ਖਾਣਾ ਆ ਪਾਲਕ ਪਨੀਰ।
ਹਮ, ਚਲੋ ਪਾਲਕ ਪਨੀਰ ਦਾ ਤੜਕਾ ਤੜਕਾ ਤਿਆਰ ਕਰੋ।
ਪਾਲਕ ਪਨੀਰ ਜੀ ਮੇਰਾ ਫੇਵਰੇਟ ਆ,
ਹਮ,
ਤੇ ਅਵਨੀਤ ਦਾ ਫੇਵਰੇਟ ਨਹੀਂ ਆ, ਪਰ ਫੇਰ ਵੀ ਉਹ ਖਾ ਲੈਂਦੀ ਹੁੰਦੀ ਆ ਕਦੀ ਕਦੀ।
ਸਾਰੇ ਖਾ ਲੈਂਦੇ ਆ।
ਸਾਗ ਤਾਂ ਹੋ ਗਿਆ ਆ।
ਇੱਥੇ ਤੱਕ ਬਹੁਤ ਸੇਕ ਆਉਂਦਾ ਪਿਆ ਕਿਉਂਕਿ ਉਹ ਪੂਰਾ ਚੁੱਲ੍ਹਾ ਭਰਿਆ ਪਿਆ ਨਾ।
ਰੋਟੀ ਮੈਂ ਇੱਥੇ ਬਣਾ ਲਿਓ ਤਵਾ ਰੱਖ ਕੇ, ਇੱਥੇ ਤਵਾ ਰੱਖ ਹੋ ਜਾਣਾ ਆ ਛੋਟਾ।
ਮੇਰੇ ਤੋਂ ਇਕੱਲੀ ਤੋਂ ਨਹੀਂ ਬਣਨੀ,
ਭੱਠੀ ਥੋੜਾ ਚੁੱਲ੍ਹਾ ਆ।
ਫਿਰ ਵੀ ਤੁਹਾਨੂੰ ਨਾਲ ਬਹਿਣਾ ਪੈਣਾ।
ਚਲੋ ਕੋਈ
ਲਓ ਜੀ, ਬਾਹਰ ਹੋ ਗਿਆ ਹਨੇਰਾ ਤੇ ਇੱਥੇ ਅੱਲਣ ਪੈ ਗਿਆ ਆ ਸਾਗ ਦੇ ਵਿੱਚ।
ਨੀ। ਸਾਗ ਤਾਂ ਰਿੱਝਿਆ ਤਾਂ ਕਰਦਾ ਹੀ ਆ। ਮੈਂ ਕਿਹਾ ਚੱਲ ਨਾਲੇ ਅੱਗ ਸੇਕੀ ਜਾਊਗੇ, ਨਾਲੇ ਸਾਗ ਵਧੀਆ ਰਿੱਝ ਜਾਊਗਾ। ਦੇਖੋ ਜੀ ਸਾਡਾ ਸਾਗ ਕਿੰਨਾ ਸੋਹਣਾ ਰਿੱਝਿਆ, ਪਰ ਇਹ ਖਾਣਾ ਹੁਣ ਪਰਸੋਂ ਨੂੰ ਆ। ਲਓ ਜੀ,
ਕਿੰਨਾ ਸੋਹਣਾ ਸਾਗ ਬਣ ਕੇ ਤਿਆਰ ਹੋ ਗਿਆ ਆ।
ਤੁੜਕ ਕੇ ਇਹ ਜਦੋਂ ਖਾਣਾ ਵੀ ਹੋਰ ਵੀ ਸਵਾਦ ਲੱਗਣਾ ਆ।
ਤੇ ਪਾਪਾ ਨੂੰ ਲਸਣ ਛਿੱਲਣ ਲਾਇਆ ਆ ਮੰਮੀ ਨੇ।
ਇਹ ਤਾਂ ਬਣਾਉਣਾ ਮੈਂ ਅੰਦਰ ਪਾਲਕ, ਇਹ 'ਚ ਤਾਂ ਲਸਣ ਪਾਤਾ ਆ। ਮੈਂ ਥੋੜ੍ਹਾ ਕਿਹਾ, ਮੈਂ ਤਾਂ ਤੁਹਾਨੂੰ ਕਹਿ ਕੇ ਗਈ ਸੀ। ਅਸੀਂ ਚੱਲ ਗਏ ਮੱਥਾ ਟੇਕਣ, ਇਹਨਾਂ ਨੇ ਲਸਣ ਛਿੱਲਿਆ ਹੀ ਨਹੀਂ ਮਗਰੋਂ।
ਤੁਸੀਂ ਬੈਠੀਆਂ ਬੈਠੀਆਂ ਸਾਗ ਇਹੋ ਹੀ ਛਿੱਲ ਲੈਂਦੀਆਂ ਤਾਂ ਇੱਥੇ ਸੇਕਦੀਆਂ ਰਹੀਆਂ ਮੂੰਗਫਲੀ ਖਾਂਦੀਆਂ।
ਚਲੋ
ਰੇੜੀਆਂ ਰੇੜੀਆਂ ਖਾ ਗਈਆਂ ਮੂੰਗਫਲੀ ਸਾਰੀ ਖਾ ਗਈਆਂ
<laughs> ਮੈਂ ਵੀ ਇਹੀ ਦੇਖਦੀ ਸੀ।
ਸਾਰੀ।
ਰੇੜੀ ਆ ਜੀ, ਸਾਗ ਵੀ ਹੋ ਗਿਆ ਰੈਡੀ ਤੇ ਆਟਾ ਗੁੰਨ ਲਿਆ।
ਐਡਵਾਂਸ ਦੇ ਵਿੱਚ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ।
ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ। ਪਰਮਾਤਮਾ ਸਾਰਿਆਂ ਦੇ ਘਰ ਖੁਸ਼ੀਆਂ ਦੀਆਂ ਧੂਣੀਆਂ ਬਲਾਵੇ।
ਮੰਮਾ, ਭੁੱਖ ਬਹੁਤ ਲੱਗੀ।
ਹੱਸਦੇ ਵਸਦੇ ਰਹੋ ਜੀ ਸਾਰੇ, ਆਪਣੇ ਆਪਣੇ ਘਰ ਲੋਹੜੀ ਮਨਾਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।
ਤਦ ਤੱਕ ਲਈ
ਕੱਲ੍ਹ ਨੂੰ ਵੀ ਦੇਖਾਂਗੇ,
ਕੱਲ੍ਹ ਧੂਣੀ ਲਾਵਾਂਗੇ।
ਕੱਲ੍ਹ ਨੂੰ ਧੂਣੀ।
ਹਾਂਜੀ ਜੀ, ਹੁਣ ਪਾਲਕ ਪਨੀਰ ਬਣ ਲਿਆ ਆ।
ਪਾਲਕ ਪਨੀਰ ਇੱਦਾਂ ਆ ਵੀ ਪਾਲਕ ਥੋੜ੍ਹੀ ਜਿਹੀ ਸੀਗੀ, ਇਸ ਕਰਕੇ ਮੈਂ ਜਿੰਨੀ ਕੁ ਸੀਗੀ ਉਨੀ ਕੁ ਕਰ ਲਈ ਆ। ਆਹ ਟਮਾਟਰ ਪਏ ਸੀ, ਪਨੀਰ ਅਸੀਂ ਗਏ ਸੀ ਬਾਜ਼ਾਰ, ਉੱਥੋਂ ਵੀ ਨਹੀਂ ਮਿਲਿਆ ਤੇ ਇੰਨਾ ਕੁ ਜਿੰਨਾ ਕੁ ਸੀਗਾ ਮਿਲਿਆ। ਹੁਣ ਦੇਖੀਏ ਕਾਹਲੀ ਕਾਹਲੀ 'ਚ ਕਿੱਦਾਂ ਦੀ ਇਹ ਬਣਦੀ ਸਬਜ਼ੀ, ਕਿਉਂਕਿ ਟਾਈਮ ਮੇਰਾ ਸਾਰਾ ਲੱਗ ਗਿਆ ਅੱਜ ਸਾਗ ਦੇ ਵਿੱਚ ਹੀ। ਸਾਗ ਅਸੀਂ ਬਣਾ ਕੇ ਰੱਖ ਲਿਆ ਆ ਤੇ ਹੁਣ ਆਹ ਟਾਈਮ ਪਾਸ ਲਈ ਬਣਨ ਲੱਗੀ ਆ ਸਬਜ਼ੀ।
ਜੋ ਬਣਦਾ ਦੇਖੀ ਜਾਊਗਾ।
ਵਧੀਆ ਬਣੂਗਾ, ਜਿਹੜੀ ਸਬਜ਼ੀ ਬਣਦੀ ਵਧੀਆ ਬਣਦੀ ਆ। ਵਾਹ,
ਵਾਹਿਗੁਰੂ, ਤੜਕਾ ਚੜ ਗਿਆ।
ਟਮਾਟਰ, ਲਸਣ ਤੇ ਅਦਰਕ ਪੀਸਿਆ ਸੀ, ਉਹ ਮੈਂ ਪਾਤਾ ਇਹਦੇ ਵਿੱਚ। ਦੇਖੀ ਚਲੋ ਕੀ ਬਣਦਾ।
ਮੰਮਾ, ਮੈਨੂੰ ਦੋ ਕੁ ਫਰਾਈ ਪਨੀਰ ਦੇ ਦਿਓ।
ਹਾਂਜੀ। ਕਾਕਾ ਜੀ, ਫਰਾਈਆਂ ਵਾਲਾ ਕੰਮ ਹੈ ਨਹੀਂਗਾ, ਫਰਾਈ ਪਨੀਰ ਵਾਲਾ।
ਪਨੀਰ ਤਾਂ ਬਣਿਆ ਹੀ ਨਹੀਂ।
ਪਲੀਜ਼।
ਆਹ ਤੇ ਪਨੀਰ ਬਣਿਆ ਹੀ ਨਹੀਂ।
ਉਹ ਹੈ ਨਹੀਂ ਕਾਕਾ, ਇਹ ਜਿੱਦਾਂ ਮੈਂ ਭੁਰਜੀ ਬਣਾਉਣੀ ਇੱਦਾਂ ਬਣਿਆ, ਇਹ ਵਿੱਚੇ ਹੀ ਖਾ ਲਿਓ ਹੁਣ ਕਾਹਲੀ ਕਾਹਲੀ ਚ ਅੱਜ।
ਫਰਾਈ ਦਾ ਚੱਕਿਆ।
ਕੋਈ ਨਹੀਂ, ਕਿਸੇ ਦਿਨ ਵੀ ਬਣਾਵਾਂਗੇ।
ਥੋੜਾ ਜਿਹਾ ਦੇ ਦੇ ਏਦਾਂ ਗੁੰਦਲ ਜਿਹਾ।
ਪਾਪਾ ਕਹਿੰਦੇ ਤੁਸੀਂ ਮੈਨੂੰ ਪਹਿਲਾਂ ਹੀ ਨਹੀਂ ਦੱਸਿਆ, ਮੈਂ ਉੱਥੋਂ ਲਿਆ ਦੇਣਾ ਸੀਗਾ ਮਾਲਪੁਰੋਂ। ਫਿਰ ਸਾਡੀ ਸਲਾਹ ਹੀ ਹੁਣ ਬਣੀ ਆ।
ਦੱਸਿਆ ਕਿਉਂ ਨਹੀਂ ਪਹਿਲਾਂ ਓਏ?
ਮੈਨੂੰ ਕੀ ਪਤਾ ਸੀ।
ਨਹੀਂ, ਮੈਂ ਪਾਲਕ ਪਨੀਰ ਬਣਾਉਣਾ ਆ, ਸਲਾਹ ਹੀ ਸਾਡੀ ਹੁਣ ਬਣੀ ਆ। ਉਹ ਵੀ ਪਾਲਕ ਬਚ ਗਈ ਸੀਗੀ
ਪਾਲਕ ਬਚ ਗਈ ਸੀ ਇਸ ਲਈ।
ਇਸ ਲਈ।
ਮਿਰਚ
ਹਾਂਜੀ, ਥੋੜੀ ਜਿਹੀ ਮਿਰਚ, ਵੈਸੇ ਇਹਦੇ ਵਿੱਚ ਮੈਂ ਸਾਬਤੀਆਂ ਮਿਰਚਾਂ ਹੀ ਪਾਉਣੀ ਹੁੰਦੀ ਆ।
ਲਾਲ ਲਾਲ ਲਾਲ।
ਅੱਜ ਨਹੀਂ ਪਾਈ।
ਹਾਂਜੀ,
ਪਾਪਾ ਅੱਗ ਲੈ ਕੇ ਆਏ ਬਾਹਰ।
ਖਾਣ ਵਾਲੇ ਬੈਠ ਗਏ ਆ, ਪਰ ਹਾਲੇ ਸਬਜ਼ੀ ਸਾਡੀ ਬਣ ਰਹੀ ਆ। ਸਬਜ਼ੀ ਬਣਨ ਤੋਂ ਬਾਅਦ ਰੋਟੀ ਬਣੂਗੀ।
ਇੱਦਾਂ ਹੀ ਬਣਦੀ ਹੁੰਦੀ ਸਬਜ਼ੀ ਕਾਹਲੀ ਕਾਹਲੀ।
ਧੱਤ ਪਲੱਤੇ ਚੁੱਦਾ ਸਵਾਦ ਬਣਦੀ ਚੀਜ਼। ਅਸੀਂ ਬਸ ਵੇਟ ਕਰ ਸਕਦੇ ਹਾਂ, ਬਾਕੀ ਤਾਂ ਮੰਮੀ ਨੇ ਕਰਨਾ ਸਮਾਨ। ਅੱਜ ਸਾਰਾ ਕੁਝ ਮੰਮੀ ਦੇ ਹੱਥੋਂ ਤਿਲਕੀ ਜਾਂਦਾ ਪਿਆ। ਮੰਮਾ ਨਰਵਸ ਆ?
ਨੋ, ਨਰਵਸ ਤਾਂ ਉਹ ਹੁੰਦਾ ਜਿਹਨੂੰ ਕੋਈ ਕੰਮ ਆਉਂਦਾ ਨਾ ਹੋਵੇ। ਕੰਮ ਆਉਂਦਾ ਹੋਣਾ ਚਾਹੀਦਾ ਆ। ਸਮੇਂ ਦੀ ਸਿਚੁਏਸ਼ਨ ਦੇਖ ਹੋ ਜਾਂਦੀ। ਦੇਖੋ ਤਾਂ ਰੰਗਤ ਦੇਖੋ,
ਦੇਖਣ ਨੂੰ ਤਾਂ ਬਹੁਤ ਸਵਾਦ ਲੱਗਦਾ ਆ, ਸਮੈਲ ਵੀ ਸੋਹਣੀ ਆਉਂਦੀ ਆ।
ਖਾਣ ਨੂੰ ਵੀ ਸਵਾਦ ਲੱਗਦਾ। ਹੁਣ ਇੱਕ ਮੇਰਾ ਜੀ ਕਰਦਾ ਮੈਂ ਪਾਲਕ ਪਨੀਰ ਦੇ ਵਿੱਚ ਨਾ ਪਨੀਰ ਉਹ ਬਾਅਦ ਚ ਪਾਉਂਦੀ ਹੁੰਦੀ ਆ। ਆਹ ਹੁਣ ਮੇਰਾ ਜੀ ਕਰਦਾ ਇੱਦਾਂ ਪਾ ਦੇਵਾਂ ਵਿੱਚ, ਹਨਾ, ਫਰਾਈ ਜਿਹੇ ਹੋ ਜਾਊਗੇ, ਕਿਉਂਕਿ ਉਹਨਾਂ ਨੂੰ ਫਰਾਈ ਕਰਕੇ ਪਾਉਣੀ ਹੁੰਦੀ ਆ।
ਐਦੀ ਪਾ ਦੋ। ਹੋਰ
ਨਿਆਣੇ ਕਹਿਣ ਨਾ ਪਨੀਰ ਨਹੀਂ ਮਿਲਿਆ।
ਸਾਡੇ ਘਰ 'ਚ ਜੀ ਕੋਈ ਵੀ ਕੋਈ ਵੀ ਚੀਜ਼ ਖਾਣ ਨੂੰ ਨਖਰੇ ਨਹੀਂ ਕਰਦਾ ਸਿਵਾਏ ਅਵਨੀਤ ਤੋਂ,
ਹੂੰ
ਹਨਾ ਮੰਮਾ?
ਅੱਜ ਪਾਪਾ ਨੇ ਪਿੰਡ ਕੋਈ ਦੁਕਾਨ ਨਹੀਂ ਛੱਡੀ ਜਿਹੜੀ ਨਾ ਪੁੱਛੀ ਹੋਵੇ ਪਨੀਰ ਲਈ, ਪਤਾ ਨਹੀਂ ਕਾਹਤੇ ਮਿਲਿਆ ਹੀ ਨਹੀਂ। ਜਿਨ੍ਹਾਂ ਦੀ ਮੇਨ ਹੈ ਨਾ, ਜਿਹਨਾਂ ਦੇ ਅੱਗੇ ਲਿਆਈਦਾ ਆ, ਉਹਨਾਂ ਦੇ ਘਰੇ ਪ੍ਰੋਗਰਾਮ ਸੀਗਾ ਤੇ ਉਹ ਕਹਿੰਦਾ ਸਾਡੇ ਘਰੇ ਸੀ, ਅਸੀਂ ਅੱਜ ਪਨੀਰ ਕਹਿੰਦਾ ਆਰਡਰ ਕੀਤਾ ਨਹੀਂ। ਸ਼ਹਿਰ ਵੱਡਾ ਸ਼ਹਿਰ ਫੇਰ ਤਾਂ ਮਿਲ ਜਾਂਦਾ, ਸਾਡਾ ਜੀ ਪਿੰਡ ਆ, ਕਸਬਾ ਆ, ਇਸ ਕਰਕੇ ਹਰ ਵੇਲੇ ਹਰ ਚੀਜ਼ ਅਵੇਲੇਬਲ ਨਹੀਂ ਹੁੰਦੀ।
ਕਲਰ ਬਹੁਤ ਸੋਹਣਾ ਆਉਂਦਾ ਪਿਆ।
ਅਜੇ ਨਵੀਂ ਸਬਜ਼ੀ ਬਣ ਜਾਣੀ ਕੋਈ,
ਤੁਸੀਂ ਵੀ ਟਰਾਈ ਜ਼ਰੂਰ ਕਰਿਓ, ਕਰ ਸਕਦੇ ਆ ਟਰਾਈ।
ਇਹ ਨਵੀਂ ਡਿਸ਼ ਬਣ ਜਾਣੀ ਕੋਈ।
ਅਸੀਂ ਰਿਵੀਲ ਕਰਤੀ ਆ।
ਟਾਈਮ ਪਾਸ ਕਰਨ ਦਾ ਕੀ ਹੁੰਦਾ,
ਪਾਲਕ ਕਲਰ ਦੇਖੋ ਪਾਲਕ ਦਾ।
ਘਰ ਕੁਛ ਨਾ ਹੋਵੇ ਐਵੇਂ ਨਹੀਂ ਨਰਵਸ ਹੋ ਜਾਈਦਾ ਵੀ ਕੀ ਖਾਈਏ ਕੀ ਬਣਾਈਏ। ਪਤਾ ਕੀ, ਦਰਅਸਲ ਇਹਨਾਂ ਦੇ ਭੁਲੇਖਾ ਸੀ ਵੀ ਸਾਗ ਅੱਜ ਖਾਣਾ, ਤਾਂ ਇਹਨਾਂ ਨੇ ਵੀ ਨਹੀਂ ਕਿਹਾ ਵੀ ਕੀ ਬਣਾਉਣਾ ਕੀ ਕਰਨਾ, ਤੇ ਮੈਂ ਸੋਚਿਆ ਸੀਗਾ ਵੀ ਦਾਲ ਬਣਾ ਲਵਾਂਗੀ। ਫਿਰ
ਕਿਹੜੀ ਦਾਲ? ਜਦੋਂ ਨਾ ਤੁਸੀਂ ਪਾਲਕ ਸਾਈਡ ਤੇ ਕੱਢ ਕੇ ਧੋ ਕੇ ਰੱਖੀ ਸੀ, ਮੈਨੂੰ ਲੱਗਾ ਕਿ ਪਾਲਕ ਵਾਲੇ ਪਕੌੜੇ ਬਣਨੇ ਆ।
ਉਹ ਮੈਂ ਦੁਪਹਿਰੇ ਪਕੌੜੇ ਬਣਾਉਣੇ ਸੀਗੇ, ਫਿਰ ਪਾਪਾ ਵੀ ਉੱਥੇ ਪਿੰਡ ਚਲ ਗਿਆ ਪ੍ਰੋਗਰਾਮ ਤੇ, ਪਾਪਾ ਨੇ ਵੀ ਖਾ ਜਾਂਦੇ ਹੋਣੇ ਆ, ਤੇ ਫਿਰ ਰਹਿਣਾ ਨਹੀਂ ਦਿੱਤਾ ਪਕੌੜਿਆਂ ਦਾ ਕੰਮ।
ਹੂੰ
ਚਲੋ
ਚਲੋ ਜੀ, ਸਾਡੀ ਇਹ ਪਾਲਕ ਪਨੀਰ ਤੋਂ ਕੁਛ ਪਾਲਕ ਹੋਰ ਤਰ੍ਹਾਂ ਦੀ ਸਬਜ਼ੀ ਬਣ ਕੇ ਰੈਡੀ ਆ।
ਹੂੰ ਬਹੁਤ ਵਧੀਆ, ਖਾ ਕੇ ਪਤਾ ਲੱਗੂ।
ਖਾ ਕੇ ਬਾਕੀ ਪਤਾ ਲੱਗੂਗਾ ਜੀ। ਕਲਰ ਬਹੁਤ ਸੋਹਣਾ ਹੋਇਆ
ਚਲੋ
ਤੇ ਸਮੈਲ ਵੀ ਸੋਹਣੀ ਆਉਂਦੀ ਪਈ ਆ। ਪੂਰੀ ਪਾਲਕ ਪਨੀਰ ਵਾਲੀ ਸਮੈਲ ਆਉਂਦੀ, ਬਸ ਪਨੀਰ ਥੋੜਾ ਮੈਸ਼ ਹੋ ਗਿਆ ਆ।
ਮੈਸ਼ ਕੀ ਪਨੀਰ ਪਤਾ, ਇਹ ਤਾਂ ਪਨੀਰ ਵਧੀਆ ਹੈ, ਤੁਸੀਂ ਉੱਦੇ ਕਰਦੇ। ਇਹ ਮੈਂ ਸਾਢੇ ਚਾਰ ਵਜੇ ਗਾਂ ਚੋਈ ਸੀ, ਦੋ ਕੁ ਘੰਟੇ ਹੋਏ ਚੋਈ ਨੂੰ। ਉਸ ਗਾਂ ਦਾ ਦੁੱਧ ਹੈ, ਤਾਜ਼ੀ ਗਾਂ ਦਾ ਤਾਜ਼ਾ ਦੁੱਧ ਚੋ ਕੇ ਤਾਜ਼ਾ ਪਨੀਰ ਬਣਾਤਾ। ਹੋਰ ਵਧੀਆ ਕੀ ਚਾਹੀਦਾ?
ਹੈਲਥੀ
ਵਧੀਆ।
ਚੀਜ਼ਾਂ, ਹੈਲਥੀ ਖਾਓ, ਹੈਲਥੀ ਰਹੋ।
ਬਸ ਗੁਣ ਗੁਣ ਹੋਣੇ ਚਾਹੀਦੇ ਆ।
ਤੇ ਇਸ ਵੀਡੀਓ ਦੀ ਐਂਡਿੰਗ।
ਸੁਹੱਪਣ ਚ ਕੁਛ ਨਹੀਂ ਰੱਖਿਆ ਆ, ਭਾਵੇਂ ਕੋਈ ਇਨਸਾਨ ਆ, ਭਾਵੇਂ ਕੋਈ ਪਾਲਕ ਪਨੀਰ ਆ।
ਰੇੜੀਆਂ ਵੀ ਖਾਓ ਨਾਲ, ਰੇੜੀਆਂ ਖਾਂਦੀ ਕਹਿੰਦੀ ਮੂੰਗਫਲੀ ਮੂੰਗਫਲੀ ਕੱਢ ਦਿੱਤੀ ਹੈ।
ਗੁਣ
ਪਾਪਾ ਕਹਿੰਦੇ ਰੇੜੀਆਂ ਵੀ ਖਾਓ ਨਾਲ।
ਆਹੋ ਲੈ ਫੜੋ।
ਮੂੰਗਫਲੀ ਕਈਆਂ ਜਗ੍ਹਾ ਤੋਂ ਆਈ ਮੂੰਗਫਲੀ, ਜਿਹੜੀ ਮੂੰਗਫਲੀ ਮੂੰਗਫਲੀ ਖਾਈ ਜਾਂਦੇ ਤੇ ਰੇੜੀਆਂ ਰੇੜੀਆਂ ਛੱਡੀ ਜਾਂਦੇ ਆ।
ਮੂੰਗਫਲੀ ਖਾ ਲਈ ਸਾਰਿਆਂ ਨੇ, ਰੇੜੀਆਂ ਪਈਆਂ ਰਹਿੰਦੀਆਂ।
ਰੇੜੀਆਂ ਦਾ ਕੋਈ ਸ਼ੌਕੀਨ ਨਹੀਂ ਹੈਗਾ। ਚਲੋ ਜੀ ਪਰਮਵੀਰ, ਤੁਸੀਂ ਲਓ ਪ੍ਰਸ਼ਾਦੇ, ਆਪਾਂ ਹੁਣ ਫ੍ਰੀ ਆ, ਸਵੇਰ ਦੇ ਲੱਗੇ ਹੋਵਾਂ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਹਨਾਂ ਦੇ ਵੀ ਦਰਸ਼ਨ ਕਰਾ ਦਿਓ ਜਿਹੜੇ ਅੱਗ ਸੇਕ ਰਹੇ ਆ।